ਸਿੰਘ ਮੈਂ ਮੌਜੂਦਾ ਸਰਪੰਚ ਆ ਪਿੰਡ ਬਾਬੋਵਾਲ ਜੀ ਹਲਕਾ ਮੁੰਜੀਠਾ ਜ਼ਿਲ੍ਹਾ ਬਰਸਰ ਜੀ ਕੀ ਮੁਕਦਈ ਘਟਨਾ ਵਾਪਰੀ ਕੀ ਕਹਿਣਾ ਸਰਬੋਤ ਦੁੱਖ ਘਟਨਾ ਵਾਪਰੀ ਰਹੀ ਹੈ ਇਹਨੇ ਸਵਾਗ ਸਵੇਰੇ 5 ਵਜੇ ਮੈਨੂੰ ਫੋਨ ਆਇਆ ਕਿ ਇੱਕ ਬੱਚਾ ਪੀ ਡਿੱਗਾ ਵਾ ਜੀ ਕੀ ਨਾਮ ਆ ਬੱਚੇ ਦਾ ਨਾਮ ਏਕਮਪ੍ਰੀ ਸਿੰਘ ਪਿਤਾ ਦਾ ਨਾਮ ਉਹਦੇ ਪੁੱਤ ਪਿਤਾ ਦਾ ਨਾਮ ਹੈ ਜੀ ਤਨਬੀਰ ਸਿੰਘ ਤੇ ਜਦੋਂ ਅਸੀਂ ਮੌਕੇ ਤੇ ਦੇਖਿਆ ਵਾ ਬੱਚਾ ਘਰ ਲੈ ਕੇ ਜਦੋਂ ਜਿੱਥੇ ਬੱਚੇ ਨੂੰ ਸੱਟਾਂ ਲੱਗੀਆਂ ਸੀ ਉੱਥੇ ਜਾ ਕੇ ਦੇਖਿਆ ਤੇ ਇਟਾ ਰੋੜੇ ਪਈ ਕਾਫੀ ਕਾਫੀ ਖੂਨ ਨਾਲ ਲਿਬੜੇ ਹੋਏ ਤੇ ਆਹੀ ਉਦੋਂ ਆਈਡੀਆ ਲਾ ਲਿਆ ਵੀ ਕਿਸੇ ਕਿਸੇ ਨੇ ਮਾਰਿਆ ਵਾ ਫਿਰ ਅਸੀਂ ਉਸੇ ਵਲੇ ਪੁਲਿਸ ਨੂੰ ਫੋਨ ਕੀਤਾ ਉਹ ਮੁਲਾਜ਼ਮ ਉਸੇ ਵਲੇ ਹਾਜ਼ਰ ਹੋਏ ਆ ਆ ਗਏ ਚਾਹ ਲਈ ਉਹ ਮੌਕੇ ਤੇ ਦੇਖਣ ਦੇ ਕਾਰਵਾਈ ਕਰਨ ਦੇ ਆ ਤੇ ਬੱਚੇ ਦੀ ਉਮਰ ਕਿੰਨੀ ਹੈ ਬੱਚੇ ਦੀ ਉਮਰ ਹੈਗੀ ਜੀ 7 ਸਾਲ ਇਹ ਦੋ ਭੈਣ ਭਰਾ ਜੋ ਇੱਕ ਭੈਣ ਹੈ ਤੇ ਇੱਕ ਭਰਾ ਵਾ ਹਾਂਜੀ ਜੇ ਮੁਲਾਜ਼ਮ 체ਤੀ ਗ੍ਰਿਫਤਾਰ ਨਹੀਂ ਕਰਦੇ ਫਿਰ ਕੀ ਕਰੂ ਫਿਰ ਦੇਖੋ ਜੋ ਵੀ ਸਾਡਾ ਹੋਊਗਾ ਆਪਾਂ ਕਰਾਂਗੇ ਜੀ ਕੀ ਮੰਗ ਕੀ ਕਰਦੇ ਹੋ ਮੰਗ ਇਹ ਕਹਿੰਦੇ ਜਲਦੀ ਤੋਂ ਜਲਦੀ ਸਾਨੂੰ ਮੁਸਲਮਾਨ ਦਾ ਪਤਾ ਲੱਗੇ ਤੇ ਉਹਨਾਂ ਦੇ ਜੋ ਬੰਦੀ ਆ ਕਾਰਵਾਈ ਕੀਤੀ ਜਾਵੇ ਹਾਂਜੀ ਬਾਜੀ ਕੀ ਨਾਂ ਜੀ ਆਪਣਾ ਸਰਮਨ ਸਿੰਘ ਜੀ ਤੇ ਜਿਹੜੇ ਕਾਕੇ ਦੀ ਡੈਥ ਹੋਈ ਕੀ ਲੱਗਦਾ ਜੀ ਆਪਣਾ ਮੇਰਾ ਪੁੱਤਰਾ ਬਾਜੀ ਤੇ ਕੀ ਗੱਲਬਾਤ ਹੋਈ ਆ ਉਹ ਮਾਰ ਦਿੱਤਾ ਜੀ ਕਹਿੰਨੇ ਵੜ ਦਿੱਤਾ ਹੋਇਆ ਕੋਈ ਪਤਾ ਨਹੀਂ ਗਿਆ ਲੱਗਾ ਵੀ ਲਈ ਜੀ ਕੋਟੜਾੜ ਕੰਡੇ ਸਾਹਿਬ ਨੂੰ ਕਿੱਦਾਂ ਪਤਾ ਲੱਗਾ ਤੁਹਾਨੂੰ ਵੀ ਕਾਕਾ ਜਿਹੜੋ ਮੈਂ ਜੀ ਦੁਕਾਨ ਕੋਚੇ ਦੀ ਵੀ ਜੰਡਿਆ ਨੇ ਕਣਕ ਵੀ ਰਾ ਕੋਠੀ ਜਾਣੇ ਰੇ ਟਰੈਕਟਰ ਲਾ ਕੇ ਘਰ ਹੀ ਆਇਆ ਹਾਂ ਕਰ ਵੀ ਨਹੀਂ ਆਇਆ ਕਿ ਮੇਰੇ ਉੱਥੇ ਹੀ ਖਲੋਤਾ ਤੇ ਉਹ ਫਿਰ ਡਾਕਟਰ ਦੇ ਬੂਹੇ ਗਾੜੀ ਪਰ ਕੀ ਗੱਲ ਹੋ ਗਈ ਟਰੈਕਟਰ ਵੀ ਰਿਆ ਇੱਥੇ ਖਲੋਤੇ ਡੋਇੰਗ ਉੱਥੋਂ ਜੋ ਵੇਖਿਆ ਤੇ ਮੇਰੀ ਨੌਂ ਦੀ ਡਾਡਾ ਨਿਕਲ ਗਿਆ ਤੇ ਮੈਂ ਭੱਜੇ ਨਾ ਟਾਈਮ ਹੈ ਕਿ ਪੈਣ ਕੀ ਗੱਲ ਹੋਈ ਮੁੰਡਾ ਕਰੇ ਮੁੰਡਾ ਮਰ ਗਿਆ ਮਰੇ ਟਰੈਕਟਰ ਆ ਕੋਠੀ ਗਣੇ ਕਰਾਰੇ ਲਾ ਕੇ ਐਂ ਕਨਕਪੀਰ ਜੰਡਿਆ ਸਵੇਰ ਦੋਸੀ ਬਚਾ ਜੀ ਉਤਰਾ ਲੱਗਦਾ ਜੀ ਕੀ ਮਾਮਲਾ ਕੀ ਜਿਸਾਂ ਫਰੀ ਜੀ ਮਾਮਲਾ ਇਹ ਤੇ ਜਾ ਪਤਾ ਲੱਗਾ ਸਾਨੂੰ ਕਿ ਉਧਰ ਸੜਕ ਦੇ ਪੰਧ ਦੇ ਕੋਠੇ ਦੇ ਮਗਰਲੇ ਪਾਸੇ ਮਰਿਆ ਪਿਆ ਕੀ ਲੱਗਦਾ ਤੁਹਾਨੂੰ ਕੀ ਕਿ ਇਦਾਂ ਰੱਖੀ ਹੋਈ ਹੈ ਮਾਰਿਆ ਲੱਗਦਾ ਕਿ ਹਾਂ ਕੀ ਮੰਗ ਕਰਦੀ ਮੰਗ ਕਾਦੀ ਆ ਜੀ ਸਾਨੂੰ ਤੇ ਇਹ ਵੰਜ਼ਾਇਦ ਸਾਡਾ ਇਨਸਾਫ ਹੋਣਾ ਚਾਹੀਦਾ ਇਹ ਕਿੰਨੇ ਭੈਣ ਭਰਾ ਸੀ ਇਹ ਇੱਕ ਭੈਣਿਆ ਤੇ ਇੱਕ ਭਰਾ ਤੁਹਾਡੀ ਬੇਟੀ ਆ ਤੇ ਕਿੰਨੀ ਉਮਰ ਕਿੰਨੀ ਹੋਈਗੀ ਉਮਰ ਸੇ 5 6 7 ਸਾਲ ਸੇ 7 ਸਾਲ ਦਾ ਹੁ 7 ਸਾਲ ਦੀ ਉਮਰ ਹੈ ਜੀ ਹਾਂਜੀ ਮਤਲਬ 3 ਤੀਸਰੇ ਮਹੀਨੇ ਨੂੰ ਮਟਵਾ ਹਾਂਜੀ ਪੁਲਿਸ ਆਈ ਕੀ ਕਾਰਵਾਈ ਕੀਤੀ ਪੁਲਿਸ ਆਈ ਆ ਸੋਨਾ ਮੌਕਾ ਵੇਖਿਆ ਉੱਥੇ ਜੀ ਜਾ ਕੇ ਇੱਟਾਂ ਪਈਆਂ ਸੀ ਉੱਥੇ ਜਿਹਨਾਂ ਮਾਰੇ ਜੀ ਜਿਹੜੀ ਬੱਚੇ ਦੀ ਲਾਸ਼ ਜੀ ਹੁਣ ਕਿੱਥੇ ਹੈ ਹੁਣ ਤੇ ਸ਼ਹਿਰ ਪੋਸਟਮਾਰਟ ਲਾਈ ਗਈ ਠੀਕ ਹੈ ਕੀ ਮਾਮਲਾ ਜਿਹੜਾ ਬਤਵਾਇਆ ਤਾਂ ਕਿ ਅੱਜ ਆ ਕੁਛ ਸਮਾਂ ਪਹਿਲਾਂ ਸਾਨੂੰ ਪਤਾ ਨਹੀਂ ਸੀ ਇੱਕ ਕੰਪਰੀਸਿੰਗ ਸਾਨੂੰ ਤਰਨਬੀਰ ਸਿੰਘ ਇਹਨਾਂ ਦੀ ਉਮਰ ਛੋਟਾ ਬੱਚਾ 7 ਸਾਲਾ ਉਹਦੀ ਮੌਤ ਦੇ ਸਬੰਧ ਵਿੱਚ ਸਾਨੂੰ ਇਹ ਖਬਰ ਮਿਲੀ ਸੀ ਤੇ ਜੋ ਤਲਾ ਮਿਲ ਗਿਆ ਉਹਨਾਂ ਦੇ ਘਰ ਪਹੁੰਚੇ ਆ ਇੱਥੇ ਜੋ ਫੈਮਿਲੀ ਦੇ ਉਹਨਾਂ ਦੇ ਸਟੇਟਮੈਂਟ ਰਿਕਾਰਡ ਕਰਕੇ ਤੇ ਬਾਡੀ ਨੂੰ ਕਬਜ਼ੇ ਵਿੱਚ ਲੈ ਕੇ ਜਿਹੜੀ ਅਫਰਦਰ ਇਨਵੈਸਟੀਗੇਸ਼ਨ ਸਟਾਰਟ ਕੀਤੀ ਗਈ ਹੈ ਜੋ ਵੀ ਅੱਗੇ ਤੱਥ ਸਾਹਮਣੇ ਆਉਣਗੇ ਉਸ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ